ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਾਤਰ ਸੈੱਟ ਆ ਸਾਰੇ ਵੀਰਾਂ ਦੇ ਘਰ ਪਰ, ਠੀਕ ਆ। ਲਓ ਜੀ, ਕਰਦੇ ਵਲੌਗ ਨੂੰ ਸਟਾਰਟ ਸਵੇਰੇ ਸਵੇਰੇ 7 ਵਜੇ, ਠੀਕ ਆ। ਲਿਓ ਨੇ ਬਹੁਤ ਕੰਮ ਨਾ ਦੇਖਣਾ, ਕਿਉਂ ਐ ਕਰਦਾ ਤੂੰ? ਹੈਂ? ਮੈਂ ਫੁੱਲ ਪੈ ਗਏ, ਫੁੱਲ ਮੂਕਾ ਪਾੜਤਾ ਹੋਰ ਹੀ ਯਾਰ, ਇਹਦਾ ਕਰਤਾ ਕੰਮ। ਇਹ ਉਹਦਾ ਸੀਗਾ ਮੈਨੂੰ ਲੱਗਦਾ। ਉਹ ਭੈਣ ਨੇ ਫੋਨ ਵੀ ਸੁੱਟਤਾ ਈ ਅੱਬਲ ਪੁੱਤ ਨਾ ਜੰਮ ਬੇਤੀ ਇੰਨੀ ਚੰਗੀ। ਚੱਲ ਬਾਹਰ ਚੱਲ। ਤੜਕੇ ਦੀ ਕੀਤੀ ਆ, 5 ਵਜੇ ਦੀ ਲੈਣੀ ਇਹਨੇ ਉੱਠ ਕੇ ਭਰਾਵਾ। ਚਲੋ ਕੋਈ ਗੱਲ ਨਹੀਂ, ਦੇਖਦੇ ਆ ਕੀ ਬਣਦਾ। ਲੈ, ਲੈ। ਕਾਕਾ, ਚੱਲ। ਚੱਲ, ਚੱਲ, ਚੱਲ। ਚੱਲ, ਚੱਲ। ਨਾ ਯਾਰ। ਨਹੀਂ ਉਹ। ਚੱਲ ਉਤਰਿਆ ਪੁੱਤ ਬਣੇ। ਚਲੋ ਠੀਕ ਆ ਆਬੋ। ਬਹੁਤ ਟਾਈਮ ਬਾਅਦ ਉੱਠਦੇ ਆ। ਬਹੁਤ ਟਾਈਮ ਬਾਅਦ ਉੱਠਦੇ ਆ, ਠੀਕ ਹੈ। ਨਵੇਂ ਕਬੂਤਰ ਵਾਤਰ ਉਡਾਉਣੇ ਆ, ਦੇਖਦੇ ਆ ਕੀ ਮਾਹੌਲ ਆ। ਹਾਂਜੀ ਮੇਰੇ ਵੀਰੋ, ਉੱਠੀਏ, ਕਰੀਏ ਜੀ ਲਾਈਟਾਂ ਲੂਟਾਂ, ਕੂਲਰ ਕਾਲਰ ਸਾਰਾ ਕੁਝ ਬੰਦ। ਹੋਪ ਸੋ ਨਵੇਂ ਕਬੂਤਰ ਵਿਹਲੇ ਹੋਣ ਆਪਣੇ, ਹਨਾ। ਤਾਂ ਜੋ ਆਪਾਂ ਇਹ ਗਰੀਸ ਲਾਊ ਲਿਓ ਯਾਰ, ਬੁਰਸ਼ਾਂ ਕਰ। ਹਾਂਜੀ ਮੇਰੇ ਵੀਰੋ, ਤੇ ਛੇ ਕਬੂਤਰ ਉਡਾਤੇ ਬਈ, ਚਾਰ ਕਬੂਤਰੀਆਂ, ਦੋ ਕਬੂਤਰ, ਠੀਕ ਹੈ। ਹਰੀਆਂ ਕਾਂਤਰਾਂ, ਇੱਕ ਵਾਰ ਤੁਹਾਨੂੰ ਦਿਖਾ ਵੀ ਦਿੰਦਾ ਕਹਿਣਾ ਤਾਂ, ਹਰੀਆਂ ਕਾਂਤਰਾਂ ਦੋਵੇਂ, ਗੁਲਾਬੀ ਟੂਸੇ ਹਰੀ ਟੌਰੀ ਦੀ ਕਬੂਤਰੀ, ਠੀਕ ਹੈ ਜੀ। ਦੋਵੇਂ ਗੁਲਾਬੀ ਕਾਂਤਰਾਂ ਹਰੀ ਬਿੱਠ, ਤਿੰਨ, ਤਿੰਨ ਹੋ ਗਏ। ਤੇ ਆਹ ਹੁੰਦੀਆਂ ਦੋ ਬਈ, ਟੂਸੇ ਡੰਡੇ ਵਾਲੀ ਆ ਜਾਂਦੀ ਭੱਜੀ ਭੱਜੀ, ਮਗਰ ਆਈ ਕੱਚ ਕਾਂਤਰੀ। ਤੇ ਇੱਕ ਉਹ ਬਗਲ ਵਾਲੀ ਬਈ, ਸੱਜੀ ਗੁਲਾਬੀ ਬਗਲ ਤਾਂ ਫਿਰਦੀ, ਠੀਕ ਹੈ, ਗੋਲ ਗੁਲਾਬੀ ਬਗਲ। ਗਿਣ ਲਿਓ, ਪਤਾ ਨਹੀਂ ਕਿੰਨੇ ਹੋਏ ਤੁਸੀਂ ਆਪਦੇ ਹਿਸਾਬ ਤੇ। ਇੱਕ ਕਬੂਤਰੀ ਨਹੀਂ ਛੱਡੀ ਗਈ ਬਈ ਯਾਰ, ਉਹ ਵਿਹਲੀ ਹੀ ਨਹੀਂ ਸੀਗੀ ਹਰੇ ਗੁਲਾਬੀ ਟੂਸੇ ਵਾਲੀ, ਲਾਲ ਚੀਨੀ, ਹਨਾ। ਫਿਰ ਜਿਹੜੀ ਕਬੂਤਰੀ ਹਜੇ ਤੱਕ ਨਹੀਂ ਵਿਹਲੀ, ਉਹ ਕਬੂਤਰ ਅੰਦਰ ਤੁਸੀਂ ਸਮਝ ਲਿਆ ਕਰੋ ਵੀ ਫਾਲਟ ਹੀ ਆ, ਹਨਾ। ਨਹੀਂ ਵੀ ਜਦੋਂ ਦੂਜੇ ਛੇ ਕਬੂਤਰ ਸੇਮ ਟਾਈਮ ਤੇ ਵਿਹਲੇ ਆ, ਸੇਮ ਟਾਈਮ ਤੇ ਖੁਰਾਕ ਪਈ ਆ, ਉਹ ਇੱਕ ਕਬੂਤਰ ਵਿਹਲਾ ਨਹੀਂ ਹੁੰਦਾ ਉਹ ਟਾਈਮ ਤੇ, ਉਹ ਕਬੂਤਰ ਫਾਲਟ ਜਾ ਕਬੂਤਰ ਬਈ, ਠੀਕ ਹੈ ਕਿ ਨਹੀਂ? ਤਾਂ ਕਰਕੇ ਬਾਕੀ ਦੇਖਦੇ ਆ ਨਾ, ਇੱਕ ਪਾਊਡਰ ਆਉਂਦਾ ਹੈਗਾ ਪੋਟਾ ਪਾਟਾ ਦੀ ਸਫਾਈ ਵਾਲਾ, ਇੱਕ ਉਹਨੂੰ ਪਤਾ ਨਹੀਂ ਨਿਲ ਵਾਰਮ ਕਹਿੰਦੇ ਕਿ ਨੀਲ ਵਾਰਮ ਪਾਊਡਰ ਕਹਿੰਦੇ ਆ ਹਨਾ, ਉਹ ਪਾਊਡਰ ਲਿਆਉਣਾ ਯਾਰ। ਪਹਿਲਾਂ ਮੇਰਾ ਪੋਟਾਂ ਦੀ ਸਫਾਈ ਕਰਦੇ ਕਬੂਤਰਾਂ ਦੀ, ਪੋਟਾਂ ਦੀ ਸਫਾਈ ਕਰਕੇ ਤੇ ਫਿਰ ਦੂਜੇ ਨਵੇਂ ਕਬੂਤਰ ਵੀ ਕੱਢ ਲਾਂਗੇ, ਕਿਉਂ ਦਵਾਈ ਲੱਗੀ ਹੈ ਮਤਲਬ ਪਾਣੀ। ਹੁਣ ਪੋਟਾਂ ਦੀ ਸਫਾਈ ਹੋਈ ਨੇ ਕਬੂਤਰਾਂ ਦੀ, ਕੱਢ ਲਾਂਗੇ। ਬਾਕੀ ਤੇ ਮੈਡੀਸਨ ਆ ਗਈਆਂ, ਡੀਵਾਰਮਿੰਗ ਵਗੈਰਾ ਕਰ ਦਾਂਗੇ ਹਨਾ ਨਵੇਂ ਕਬੂਤਰਾਂ ਦੀ। ਬੜੀ ਲੰਮੀ ਉਮਰ ਹੈ ਜੀ ਕ੍ਰੋਕੋਡਾਈਲ ਦੀ, ਠੀਕ ਹੈ ਕਿ ਨਹੀਂ? ਮੈਂ ਹੁਣੇ ਹੀ ਮੈਸੇਜ ਕਰਕੇ ਹਟਿਆ, ਹੁਣੇ ਹੀ ਮੈਸੇਜ ਬਾਬੇ, ਹੁਣੇ ਉਹਦਾ ਫੋਨ ਫੜ ਕੇ ਦਿਖਾ ਨਾ ਚੋਬਰ ਦਾ। ਮੈਂ ਕਿਹਾ ਆਊਗਾ ਤਾਂ ਕੋਈ ਨਵੇਂ ਕਬੂਤਰਾਂ ਦੀ ਪੋਟਾ ਸਫਾਈ ਦੀ ਰਹਿ ਸੀਗੀ ਹਨਾ, ਪਾਊਡਰ ਲਿਆਉਣ ਦੀ ਰਹਿ ਸੀਗੀ ਨਿਲ ਵਾਰਮ। ਤੇ ਚਲੋ ਆ ਹੀ ਗਿਆ ਚੋਬਰ, ਦੇਖਦੇ ਹਾਂ ਹਨਾ। ਨੀਲ ਜਨ ਵੀ ਚੱਕੀ ਬੈਠਾ ਵੈਸੇ ਤਾਂ, ਨੀਲ ਜਨ ਨਾਲੋਂ ਨਿਲ ਵਾਰਮ ਜ਼ਿਆਦਾ ਬੈਸਟ ਹੈ ਮੇਰੇ ਹਿਸਾਬ ਨਾਲ ਤਾਂ। ਹਾਂਜੀ ਮੇਰੇ ਵੀਰੋ, ਚੱਲਿਆ ਜੀ ਬਾਦਲ ਮੈਡੀਕਲ ਤੇ ਕੁਛ ਕਬੂਤਰਾਂ ਲਈ ਹੋਰ ਮੈਡੀਸਨ ਲੈਣ ਮੇਰੇ ਵੀਰੋ। ਚੱਲ ਸ਼ੇਰਾ, ਚੱਲ ਗਏ। ਤੇ ਨਵੇਂ ਪਿੰਜਨ ਆਪਣੇ ਫਿਰ ਉੱਡੇ। ਸੁੱਚ ਲੱਗੀ ਆ ਭਾਈ? ਸਟਾਰਟ ਕਰਨ ਦਾ ਕਿਸੇ ਕੀਤਾ ਕਰਾਇਆ ਨਾ ਗਲ ਜਾ ਵੱਢ ਕੇ ਬਾਹਰ ਮਰੂ ਕੋਈ ਤਰ੍ਹਾਂ ਲੈਣਾ ਕੀ ਹੈ।
ਲੱਗੀ ਹੈ।
ਚੱਲਦਾ ਮੈਂ ਮੈਡੀਕਲ ਤੇ ਬਾਦਲ। ਹਾਂਜੀ, ਇੱਕ ਆ ਨਵੀਂ ਕਬੂਤਰੀ ਫੜੀ ਸੀਗੀ ਜੀ, ਸ਼ੌਂਕ ਕਰਾਉ ਲਿਆ ਕੇ ਜੀ, ਲਿਆਓ ਜੀ। ਇਹ ਵੀ ਛੱਡਦੇ ਆ ਆਪਾਂ, ਠੀਕ ਹੈ ਕਿ ਨਹੀਂ? ਇੱਕ ਮਿੰਟ ਰੁਕੋ ਜੀ, 1x ਕਰਕੇ ਸ਼ੌਂਕ ਕਰਾਵਾਂਗੇ ਜੀ। ਚਿੱਟੀਆਂ ਅੱਖਾਂ, ਕਾਲੀ ਨੋਕ, ਗੁਲਾਬੀ ਢਿੱਡ, ਜਵਾਂਦਰੂ, ਕਾਲੇ ਟੂਸੇ, ਕਾਲੇ ਟੋਰੇ। ਛੱਡ ਦਈਏ?
ਬਸ ਛੱਡ ਦਈਏ।
ਪਤਾ ਨਹੀਂ ਬਾਦਲ ਵਾਲੀ ਬਾਜੀ ਵਾਲੇ ਦਿਨ ਹੀ ਆਈ ਸੀਗੀ ਤੇ ਇਹਨੂੰ ਵੀ ਉਡਾਉਣਾ ਇੱਕ ਬੱਚਾ। ਚੱਲ ਜਾਣ ਦੇ ਪੋਲੀ ਕੜ ਤੇਰੀ ਨੂੰ, ਇਹ ਬੜੀ ਭੈੜੀ ਹੈ ਤਾਂ ਉਹ ਚਾਚਾ ਹੈਂ। ਇਹ ਕਾਂਤਰਾ ਬੈਠਾ ਵਾਲਾ ਬਹਿ ਗਿਆ ਹੁਣ ਆਪਣਾ, ਉਹੀ ਹੈ।
ਬੈਠੇ ਰਹਿਣਗੇ 10 ਮਿੰਟ।
ਬੈਠੇ ਰਹਿਣ ਦੇ, ਕੋਈ ਗੱਲ ਨਹੀਂ। ਤੇ ਟੂਸੇ ਡੰਡੇ ਵਾਲੀ ਭਾਲ ਯਾਰ ਕਿੱਥੇ ਆ ਆਪਣੀ, ਕਿੱਥੇ ਹੈ, ਕਹਾਂ ਹੈ, ਕਹਾਂ ਹੈ, ਕਹਾਂ ਹੈ, ਕਿੱਥੇ? ਹਾਂਜੀ, ਇੱਧਰ ਇਹ ਕਬੂਤਰਾਂ ਨੂੰ ਵੀ ਜੀ ਨਿਲ ਵਾਰਮ ਉਹ ਲਾਇਆ ਸੀਗਾ, ਉਹ ਨੀਲ ਜਨ ਲਿਕੁਇਡ ਲਾਇਆ ਸੀਗਾ। ਵੈਸੇ ਤਾਂ ਨਿਲ ਵਾਰਮ ਪਾਊਡਰ ਲਾਉਣਾ ਸੀ ਪੋਟਿਆਂ ਦੀ ਸਫਾਈ ਵਾਲਾ, ਤੇ ਉਹ ਨਹੀਂ ਲਾਇਆ ਤੇ ਆਪਾਂ ਉਹ ਲਾਤਾ ਇਹਨਾਂ ਨੂੰ, ਨੀਲ ਜਨ ਲਿਕੁਇਡ ਹੀ ਲਾਤਾ ਹਨਾ। ਕੁਛ ਕਬੂਤਰਾਂ ਨੇ ਪੋਟਿਆਂ ਦੀ ਸਫਾਈ ਕੀਤੀ ਵੀ ਆ ਹਨਾ, ਵੀ ਹਰੇਵਾਈ ਜੀ ਕੱਢੀ ਵੀ ਅੰਦਰ, ਇਹੋ ਜਿਹੀ ਕੋਈ ਗੱਲ ਨਹੀਂ। ਆਹ ਦੇਖੋ, ਕੁਛ ਇੱਕ ਦੋ ਕਬੂਤਰਾਂ ਨੇ ਕੱਢੀ ਆ ਹਨਾ। ਤੇ ਮੁੰਡਿਆ ਲੈ ਅੰਦਰ ਇਹਨਾਂ ਨੂੰ ਯਾਰ, ਕਬੂਤਰਾਂ ਨੂੰ ਕਬੂਤਰਾਂ ਕੰਨੀ ਛੱਡ ਦੀਂ, ਬਸ ਐਂ ਲੈ ਜਾ ਚੱਕ ਕੇ।
ਹੈ ਜੋਟ।
ਹਾਂ ਹਾਂ, ਇਹ ਜੋਟ ਲੈ ਚੱਕ ਕੇ ਤੇ ਐਂ ਪਿੰਜਰੇ ਵਾਲੇ ਜੋ ਉਹਨੂੰ ਬਾਹਰ ਨੂੰ ਰੱਖ ਦੀਂ। ਯਾਰ ਨਾ ਸੱਚੀ ਚਿੱਤ ਜਾਣਾ ਭੈੜਾ ਪਈ ਜਾਂਦਾ ਨਾ। ਵਾਹ ਜੀ ਲਾਈ ਤਾਂ ਜਾਂਦੇ ਯਾਰ ਅਸੀਂ ਸਾਰੇ ਪਾਸੇ ਹੀ, ਪਰ ਗੱਲ ਜੀ ਬਣ ਨਹੀਂ ਰਹੀ ਯਾਰ। ਦਵੇ ਜੇ ਪਏ ਐ ਆਪ ਵੀ ਤੇ ਕਬੂਤਰ ਵੀ। ਬਾਕੀ ਅੱਜ ਗੋਸ਼ੇ ਨੇ ਬਾਜੀ ਛੱਡੀ ਆ ਨਾਲ ਦੇ ਪਿੰਡ ਲੂਲ ਬਾਈ ਹਨਾ। ਪਹਿਲਾਂ ਤਾਂ ਅਸੀਂ ਜਾਵਾਂਗੇ ਯਾਰ, ਫਿਰ ਇੱਕ ਚਿੱਤ ਐ ਹੋ ਗਿਆ ਯਾਰ ਕਿੱਧਰ ਜਾਵਾਂਗੇ ਹਨਾ, ਫਿਰ ਕਜੀ ਐਂ ਕਰਦਾ ਜਾ ਵੜ ਗਏ। ਚੱਲ ਦੇਖਦੇ ਆ ਕੀ ਬਣਦਾ ਯਾਰ। ਕਹਿੰਦਾ ਕੂਲਰ ਕਾਲਰ ਛੱਡਤਾ, ਕਬੂਤਰ ਛੱਡ ਤੇ ਅੰਦਰ, ਠੀਕ ਹੈ। ਬਾਕੀ ਬਸ ਚੋਬਰਾ ਓਕੇ। ਇਹਦਾ ਵੀ ਕਰਾਂ ਕੰਜਰ ਦਾ, ਇੱਧਰ ਹੀ ਰੱਖ ਲੈ, ਕਮਰਾ ਸਾਫ਼ ਕਰਨਾ ਆਪਾਂ। ਹਾਂ, ਕਬੂਤਰ ਲੈ ਆ ਯਾਰ, ਜਾਣ ਦੇ ਛੱਡਿਆ ਹਨਾ। ਸਫਾਈ ਵੀ ਸਾਡੇ ਹਿਸਾਬ ਨਾਲ ਤਾਂ ਬਹੁਤ ਗਲੱਚੀ ਗੁਲੱਚੀ ਕਬੂਤਰਾਂ ਨੇ ਗੰਦ ਪਿੱਲ ਕੱਢਿਆ ਹਨਾ। ਬਾਕੀ ਇਹ ਦੇਖੋ, ਆਹ ਵੀ ਕਬੂਤਰਾਂ ਨੇ ਕਲੱਚ ਕੇ ਹੀ ਕੱਢਿਆ ਮੇਰੇ ਹਿਸਾਬ ਨਾਲ ਸਾਰਾ ਸਮਾਨ, ਹੈਨਾ, ਪੋਟੇ 'ਚ। ਤੇ ਬਸ ਠੀਕ ਆ ਯਾਰ, ਮਨ ਜਾ ਖੜਾਉਣਾ, ਸੱਚੀ ਗੱਲ ਦੱਸਾਂ ਤੁਹਾਨੂੰ ਹਨਾ ਮੈਂ। ਬਾਕੀ ਵੀ ਜਿੰਨੇ ਨਵੇਂ ਕਬੂਤਰ ਛੱਡੇ ਸੀ, ਸਾਹ ਆ ਕੇ ਬਹਿ ਗਏ ਹਨਾ ਸਾਰੇ ਸਿੱਧੇ। ਕਬੂਤਰੀ ਪਾਸੇ ਬਹਿ ਗਈ ਯਾਰ, ਟੂਸੇ ਵਾਲੀ ਕਬੂਤਰੀ ਨੂੰ ਪਾਸੇ ਬੈਠਣ ਦੀ ਆਦਤ ਗਲਤ ਪੈ ਗਈ। ਉਹ ਸਾਰਿਆਂ ਤੋਂ ਚੰਗੀ ਵੀ ਉਹੀ ਸੀਗੀ ਤੇ ਪਾਸੇ ਵੀ ਉਹੀ ਬੈਠਣ ਲੱਗ ਗਈ। ਇਹ ਇੱਕ ਜਣਾ ਮਾਰੀ ਮੇਰੇ ਟੱਕਰਾਂ ਮਾਰਦੇ ਫਿਰਦੇ ਯਾਰ। ਤੇ ਲਾਗੇ ਕਬੂਤਰ ਨਾ ਅੰਦਰ ਓਏ, ਜਿੰਨੇ ਛੱਡੇ ਸੀ ਲਾਗੇ ਹੱਥ ਨੀ ਲਾਵਾਂਗੇ, ਉਂਗਲੀ ਨਿਚੋੜਨਾ ਚੋੜ ਰਹੀ। ਲਾ ਕੇ ਲਿਆ ਕਬੂਤਰ, ਲਾ ਕੇ ਲਿਆ। ਪਹਿਲਾਂ ਤਾਂ ਇੱਧਰਲੀ ਛਤਰੀ ਫੜਾ, ਫਿਰ ਦੂਜੀ ਛਤਰੀ ਫੜਾਈ ਮੈਨੂੰ। ਹਾਂਜੀ, ਆ ਗਈ ਸਟਿੰਗ ਜੀ, ਲਿਆਉਣੀ ਪਈ, ਮਰਦੇ ਨੂੰ ਅੱਕ ਚੱਬਣਾ ਹੀ ਪਿਆ ਸਾਨੂੰ। ਆਏਂ ਤਾਂ ਨਹੀਂ, ਆਏਂ ਤਾਂ ਜੋ ਤੜਕੇ ਬਾਹਰ ਇਹ ਕਬੂਤਰ ਦਵੇ ਜੇ ਕਿਵੇਂ? ਮੈਂ ਨਾ ਕਿ ਮੰਗਾ ਕੇ ਵੇਖਾਂ ਮੈਂ ਕਬੂਤਰ ਦਵੇ ਜੇ ਕਿਵੇਂ ਯਾਰ। ਫਿਰ ਪਤਾ ਲੱਗਾ ਮੈਨੂੰ ਘਾਟ ਕੇ ਲੜਕੇ ਦੀ ਸੀ, ਠੀਕ ਹੈ। ਬਾਕੀ ਓਕੇ ਬਾਈ, ਲੀਓ ਨੂੰ ਰੋਟੀ ਪਾ ਦੀ, ਲੱਸੀ ਉਹ ਪਈ ਦੀ, ਲੱਸੀ ਪਾ ਦੇਣਾ। ਕਮਰੇ ਚੱਲਿਆ ਪਿਆ ਬੰਬ ਹਨਾ, ਤੇ ਸਹੀ ਘੰਟੇ 2 ਘੰਟੇ ਤੱਕ ਵੀਡੀਓ ਲਾਵਾਂਗੇ ਐਨ ਜਾਲੀਆਂ, ਪਿੰਜਰੇ, ਕਮਰਾ, ਖੁੱਡੇ, ਦਾਣੇ, ਕਬੂਤਰ ਅੰਦਰ ਬਾਹਰ, ਗੀਤ, ਸਾਰਾ ਕੁਝ ਯਾਰ ਐਨ ਇੱਕ ਨੰਬਰ ਬਣਾ ਕੇ ਨਾ ਪੂਰਾ ਕਮਰਾ, ਫਿਰ ਵੀਡੀਓ ਲਾਵਾਂਗੇ। ਹੁਣ ਵੀਡੀਓ ਨਹੀਂ ਲਾਉਂਦੇ, ਬਸ ਸਿੱਧਾ ਹੀ ਹਿਸਾਬ ਹੈ, ਉੱਦਾਂ ਸੌਂ ਜਾਂਗੇ। ਹਾਂਜੀ, ਜਿਹਦੇ ਸਿਰ ਉੱਤੇ ਫੁਲਕਾਰੀ ਆ, ਇਹ ਦੁਆ ਮੈਨੂੰ ਆਉਂਦਾ ਨੀਗਾ। ਹਾਂਜੀ।
ਭੁੱਖ ਜਿਹੀ ਲੱਗਣ ਲੱਗ ਗਈ।
ਵੇਖੋ ਉੱਚਾ ਕੰਮ ਟਾਈਮ ਲੈਪਸ ਦੀ ਮਦਦ ਨਾਲ ਦੇਖਿਆ। ਐਂ ਕਹਿੰਦਾ ਪਰ ਜਦੋਂ ਹਰਖ ਚੜ੍ਹ ਜੇ ਨਾ ਸਾਨੂੰ। ਕਮਰਾ ਵੇਖੋ। ਹਟ ਜਾਓ ਨਿਰਵੈਰ ਪੰਨੂ ਜੀ, ਹੌਲੀ ਬੋਲੋ, ਕਾਪੀਰਾਈਟ ਨਾ ਦਵਾ ਦਿਓ। ਹੈ ਮੈਟ, ਕਮਰਾ, ਅਲਮਾਰੀਆਂ, ਗਲਾਸ, ਕੌਲੀਆਂ, ਠੀਕ ਹੈ ਜੀ, ਉਹਦਾ ਮੰਜਾ ਜਿਹੜਾ ਆਪਣੇ ਆਏ ਨਹੀਂ, ਅੱਜ ਜਾਈ ਨਹੀਂ ਰੱਖਣੀਆਂ ਇਹ ਜੀ, ਜਾ ਕੇ ਰੱਖਣੀਆਂ ਏ, ਇੱਕ ਪਾਸੇ ਰੱਖਣੀਆਂ ਏ, ਇਹ ਆਏ। ਹਾਂ ਬਾਏ, ਇਹੋ ਜਿਹਾ ਗੱਲਾਂ ਨਾ ਕਰਿਆ ਕਰ ਤੂੰ। ਹੁਣ ਮਾਂ ਤਾਂ ਚਾਲ ਬਣੀ, ਤੂੰ ਫੇਰ ਮਰੇਗਾ, ਤੂੰ ਮਾਰੇਗਾ। ਹਾਂ, ਛਤਰੀਆਂ ਇੱਧਰ, ਜੋਟਾਂ ਇੱਧਰ, ਸਾਰਾ ਕੁਝ ਇੱਧਰ, ਠੀਕ ਹੈ। ਸਿਰਫ ਆ ਬਾਰਡਰ ਲਈ ਰੱਖ ਆਪਣੀ ਸ਼ੇਰਾ, ਬਸ ਸਾਫ਼ ਜੀ ਕਰਕੇ। ਹੈ ਕੌਂਬ ਨਹੀਂ, ਇਹਦਾ ਇਹ ਕੰਮ ਨਹੀਂ, ਇਸ ਦਿਨ ਕੰਮ ਆਇਆ ਇਹਨੂੰ ਉਸ ਦਿਨ ਉਧਰ ਕਮਰੇ ਲੈ ਕੇ ਚੱਲਾਂਗੇ। ਠੀਕ ਆ ਬਾਬਿਓ, ਬਾਹਰੋਂ ਵੀ ਕੰਮ ਨਿਬੜਿਆ, ਕੂਲਰ ਕਰਤਾ ਸੈੱਟ ਵੈਟ ਲਾ ਕੇ ਐਨ ਇੱਕ ਨੰਬਰ, ਠੀਕ ਹੈ। ਪਾਣੀ ਦਾ ਡੱਟ ਦਾ ਲਿਓ ਨਵਾਤਾ, ਐਕਸਟਰਾ ਗਾਰਬੇਜ ਜਿੰਨਾ ਕੋਈ ਸੀਗਾ, ਬੋਤਲਾਂ ਬਾਤਲਾਂ ਸਭ ਕੁਝ ਇੱਕ ਪਾਸੇ ਗਾਰਬੇਜ ਇਕੱਠਾ ਕਰਤਾ। ਇਹਨੂੰ ਅੱਗ ਵੀ ਲਾਉਣਾ, ਖੜ ਜਾਓ। ਮੁੰਡਾ ਅੱਗ ਲਾ ਦੇ, ਅੱਗ ਲਾ ਦੇ ਓਏ, ਅੱਗ ਲਾ ਦੇ। ਕੋਈ ਨਾ ਫੇਰ ਕਰਾਂਗੇ ਵਿਆਹ ਆਪਾਂ, ਅੱਗ ਲਾ ਦੇ। ਮੈਟ ਵੇਖੋ, ਠੀਕ ਹੈ, ਮੈਟ ਧੋਤੇ, ਮੋਟਰਸਾਈਕਲ ਧੋਤਾ। ਦੋ ਕਬੂਤਰੀਆਂ ਬਾਹਰ ਰਹਿ ਗਈਆਂ ਵੀ ਆਪਣੇ ਘਰੋਂ ਆ ਜਿਹੜੇ ਕਹਿੰਦਾ ਟੂਸੇ ਦੋਵੇਂ ਤੇ ਹਰੀ ਟੌਰੀ। ਜਿਹੜੀ ਦੀ ਭੈਣ ਤਰਖਾਣ ਵਾਲ ਛੱਡੀ ਸੀ, ਉਹ ਬਾਹਲੀ ਸੁੱਚੀ ਸੀ ਪੈਰਾਂ ਦੀ, ਜਿਹੜੀ ਤਰਖਾਣ ਵਾਲ ਤੇ ਫੁੱਲੋਂ ਮੀਟ ਛੱਡੀ, ਠੀਕ ਹੈ, ਉਹ ਤਾਂ ਹੀ ਜ਼ੋਰ ਲਾ ਗਈ। ਇਹ ਕਮਲੀ ਪੈਰਾਂ ਦੀ ਕੱਚੀ ਹੋ ਗਈ ਇੱਕ ਹਿਸਾਬ ਤੇ, ਬਸ ਮਨੋਂ ਲਈ ਕਬੂਤਰੀ ਨਾ, ਚੰਗੀ ਬਹੁਤ ਹੈ। ਟੂਸਿਆਂ ਵਾਲੀ ਟੌਰੀ ਵਾਲੀ ਖਰਾਬ ਹੋ ਗਈ, ਬਗਲ ਵਾਲੀ ਪਹਿਲੀ ਉਡਾਈ ਸਿੱਧੀ ਸੱਜੀ ਬਗਲ ਵਾਲੀ, ਅੱਜ ਦੂਜੀ ਉਡਾਈ ਵੀ ਸਿੱਧੀ ਹੈ, ਜਦੋਂ ਲਾਹੁਣ ਲੱਗੇ ਉੱਡ ਗਈ ਤੇ ਪਾਸੇ ਕੇ ਨਿੰਮ ਚ ਬਹਿ ਗਈ ਦੂਰ, ਹਨਾ। ਇਹ ਨਿਸ਼ਾਨੀ ਹੈ। ਤੁਸੀਂ ਐਂ ਦੇਖੋ, ਚੰਗਾ ਭਲਾ ਲੱਗਿਆ ਲਵਾਇਆ ਕਬੂਤਰ ਜਦੋਂ ਪਾਸੇ ਬੈਠਣ ਲੱਗ ਗਿਆ ਨਾ, ਪਾਸੇ ਡਿੱਗਣ ਲੱਗ ਜੇ ਜਾ ਕੇ, ਉਦੋਂ ਸਮਝ ਲਓ ਕਬੂਤਰ ਵਾਇਰਸ 'ਚ ਹੀ ਚੱਲ ਰਿਹਾ ਕਬੂਤਰ। ਹੈਂ? ਨਹੀਂ ਛੱਡ ਯਾਰ, ਪਤਾ ਹੀ ਹੈ ਲੋਕਾਂ ਨੂੰ ਹੁਣ ਕਬੂਤਰ, ਹਨਾ, ਵੀ ਚੱਕਰ ਆਇਆ ਵੀ ਕਬੂਤਰ ਦੀ ਮੈਮਰੀ ਲਾਸ ਹੋ ਜਾਂਦੀ ਹੈ ਜਦੋਂ ਵਾਇਰਸ 'ਚ। ਬਾਈ ਟਰਾਲੀ ਨੂੰ ਅੱਗ ਪਾਵੇਂਗਾ ਕੰਜਰ ਦਿਆ, ਉਧਰ ਲੈ ਆ ਟਾਇਰ ਮਚਾਏਗਾ। ਸਿਆਣੇ ਹੀ ਬਾਹਲਾ ਤੂੰ ਤਾਂ ਓਏ। ਹੈਂ? ਜਦੋਂ ਵਾਇਰਸ 'ਚ ਹੁੰਦੇ ਆ ਕਬੂਤਰ ਬਾਬਿਓ, ਉਦੋਂ ਸੱਚੀ ਕਬੂਤਰਾਂ ਦੀ ਮੈਮਰੀ ਲਾਸ ਹੋ ਜਾਂਦੀ, ਉਹਨਾਂ ਨੂੰ ਪਤਾ ਨਹੀਂ ਲੱਗਦਾ ਜੀ ਕੀ ਕਰਨਾ, ਕਿੱਥੇ ਬੈਠਣਾ ਹੈ। ਠੀਕ ਹੈ, ਉਹ ਜਦੋਂ ਮਾੜਾ ਜਿਹਾ ਜ਼ੋਰ ਲੱਗਣ ਲੱਗਦਾ, ਜਦੋਂ ਮਾੜਾ ਜਿਹਾ ਆਊਟ ਹੋਣਾ, ਉਹਨਾਂ ਨੇ ਡਿੱਗ ਪੈਣਾ ਪਾਸੇ। ਕੋਈ ਚੱਕਰ ਨਹੀਂ, ਲੈ ਆ, ਲੈ ਆ, ਲੈ ਆ। ਤੇ ਇੱਕ ਜਿਹੜੀ ਤੜਕੇ ਨਵੀਂ ਛੱਡੀ ਹੈ, ਗੁਲਾਬੀ ਢਿੱਡ ਕਾਲੇ ਟੂਸੇ ਨੇ, ਉਹ ਵੀ ਪਾਸੇ ਫਿਰਦੇ ਆ। ਇੱਕ ਨਵਾਂ ਬੱਚਾ ਵੀ ਫੜਿਆ ਸੀ, ਕਾਲਾ ਪੂੰਝਾ ਕਾਲੇ ਘੰਡ ਵਾਲਾ, ਉਹ ਵੀ 3 ਦਿਨ ਪਹਿਲਾਂ ਚੋਬਰ ਨੇ ਉਡਾਤਾ। ਠੀਕ ਹੈ ਕਿ ਨਹੀਂ? ਛਤਰੀਆਂ ਲੱਗੀਆਂ ਪਈਆਂ, ਦਾਣੇ ਦੂਣੇ ਹਜੇ ਪਾਉਣੇ ਆ, ਰੋਟੀ ਵੀ ਖਾਣੀ ਆ, ਬਹੁਤ ਕੰਮ ਕਰਨੇ ਹਜੇ ਵੀ। ਹੈਂ? ਉਹ ਯਾਰ ਚੱਕ ਲਾ ਨਾ ਯਾਰ, ਇੰਨੇ ਗੇੜੇ ਲਾਈ ਇਹਨੂੰ, ਇੱਕ ਭੱਜਿਆ ਫਿਰਦਾ ਕਮਲਿਆਂ। ਲਾਤੀ ਅੱਗ?
ਹਾਂਜੀ।
ਲੀਓ ਦਾ ਕੋਟ ਵੀ ਮਚਾਤਾ ਵਿਚਾਰੇ ਦਾ। ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਹੈ। ਉਹ ਤੇਰੀ ਭਾ ਆ ਗਈ ਓਏ, ਪਾਸੇ ਹੋ ਜਾ, ਬੰਬ ਹੈ ਹਮਲਾ।
ਪਾਕਿਸਤਾਨ ਦਾ ਭਰਾ ਆਪਣੇ, ਇਹ ਸਰਕਾਰਾਂ ਭੈਣ ਯਾਰੀਆਂ, ਤੁਹਾਨੂੰ ਪਹਿਲਾਂ ਵੀ ਦੱਸਿਆ ਹੈ। ਇਹ ਦੋ ਦੇਸ਼ਾਂ ਦੀ ਜਦੋਂ ਜੰਗ ਹੁੰਦੀ ਹੈ ਨਾ, ਇਹ ਸਰਕਾਰਾਂ ਦੀ ਸਾਜ਼ਿਸ਼ ਹੁੰਦੀ ਹੈ, ਮੁਲਕਾਂ ਦੀ ਸਾਜ਼ਿਸ਼ ਹੁੰਦੀ ਹੈ, ਹਨਾ? ਇਹਨਾਂ ਨੇ ਬਸ ਗੱਲ ਮੁੱਕੀ ਰਾਤ ਗਈ, ਨਕਸ਼ਾ ਫੇਰ ਬਦਲਣਾ, ਮੈਂ ਦੱਸਤਾ। ਮੈਪ ਨਾ ਜਿਹੜਾ ਬਣਿਆ, ਇਹ ਬਦਲੂਗਾ ਤਾਂ ਪਰਾਂ ਨੂੰ ਵਧੂਗਾ, ਉਰਾਂ ਨੂੰ ਵਧੂਗਾ, ਠੀਕ ਹੈ? ਤੇ ਸਰਕਾਰ ਦਾ ਕੋਈ ਨੁਕਸਾਨ ਨਹੀਂ ਇਹਦੇ ਚ, ਆਮ ਜਨਤਾ, ਠੀਕ ਹੈ, ਸਿਵਿਲੀਅਨ। ਨਕਸ਼ਾ ਬਦਲੂਗਾ, ਇਹ ਲੜਾਈ ਹੋ ਮੀ ਉਹ ਯਾਰ ਭੈਣ ਦੇ ਲਗੜਾ, ਦੁਕਾਨ ਤਾਂ ਮੀਤੇ ਦੀ ਇੱਥੇ ਹੀ ਰਹੂਗੀ, ਨਕਸ਼ਾ ਬਦਲੂ।
ਮੀਤੇ ਦੁਕਾਨ ਕਿੱਥੇ ਜਾਊਗੀ?
ਸਰਕਾਰਾਂ ਦਾ ਕੋਈ ਲਾਸ ਨਹੀਂ ਇਹ ਚ, ਸਿਵਿਲੀਅਨਸ ਆਪਣੇ ਵਰਗੇ ਆਮ ਜਨਤਾ ਦਾ ਨੁਕਸਾਨ ਹੁੰਦਾ ਸਭ ਤੋਂ ਵੱਧ, ਠੀਕ ਹੈ? ਤਾਂ ਕਰਕੇ ਵਾਰ ਨਾ ਹੀ ਹੋਵੇ ਤਾਂ ਬਹੁਤ ਚੰਗੀ ਗੱਲ ਹੈ, ਠੀਕ ਹੈ ਕਿ ਨਹੀਂ? ਬਾਕੀ ਫਿਰ ਬਸ ਜਿਵੇਂ ਰੱਬ ਨੂੰ ਮਨਜ਼ੂਰ ਆ ਯਾਰ, ਹਨਾ? ਤਾਂ ਕਰਕੇ ਬਾਕੀ ਤੇਰੀ ਭੈਣ ਚੱਲੀ ਜਾਂਦਾ, ਬੰਬ ਉਹਦੇ ਤੇ ਹੈਗੇ ਆ, ਮੰਨ ਜਾ। ਬਾਕੀ ਪਾਕਿਸਤਾਨ ਵਾਲੇ ਭਰਾਵਾਂ ਨੂੰ ਲਵ you ਯਾਰ ਸਾਡੇ ਵੱਲੋਂ ਸੱਚੀ, ਠੀਕ ਹੈ? ਪਾਕਿਸਤਾਨ ਨਾਲ ਕੋਈ ਇਸ਼ੂ ਨਹੀਂ, ਆਪਣਾ ਦਿਲੋਂ ਪਿਆਰ ਆ ਪਾਕਿਸਤਾਨ ਨਾਲ। ਇਹ ਜਿਹੜੇ ਵੀ ਤੁਹਾਨੂੰ ਪਤਾ ਹੈ, ਠੀਕ ਹੈ, ਗੋਦੀ ਮੀਡੀਆ, ਨੈਸ਼ਨਲ ਮੀਡੀਆ ਸਭ ਤੋਂ ਜ਼ਿਆਦਾ ਗਲਤ ਅਫਵਾਹਾਂ ਫੈਲਾਉਂਦਾ ਹੈ। ਉਹਤੋਂ ਬਾਅਦ ਸਰਕਾਰਾਂ, ਸਭ ਕੁਝ ਰਲਿਆ ਮਿਲਿਆ ਹੋਇਆ ਇਹ।
ਆਈ ਲਵ ਪਾਕਿਸਤਾਨ।
ਚਲੋ। ਨਹੀਂ ਨਹੀਂ, ਪੂਰਾ ਯਾਰ, ਪੂਰਾ ਪਿਆਰ। ਬਾਬੇ ਉਹ ਹਰੀਆਂ ਬਗਲਾਂ ਵਾਲਾ ਆਪਣਾ ਮਿਸਿੰਗ ਪਿਜਨ ਉਹੀ ਹੈ ਨਾ?
ਉਹੀ ਹੈ ਜਮਾ ਸਾਵਾਂ ਹੋਵੇ ਕਾਲੇ ਛਿੱਟ।
ਉਹ ਭੈਣ ਦਾ ਲਕੜਾ ਨਾ ਹੋਵੇ ਤਾਂ।
ਘਰ ਨਹੀਂ ਦੱਸਿਆ ਭੈਣ।
ਇਹ ਕਿੱਥੋਂ ਆਇਆ ਯਾਰ ਭੈਣ ਚੋ ਇੰਨੇ ਦਿਨਾਂ ਬਾਅਦ? ਵਾਟ ਦਾ ਐਫ।
ਆ ਹੋਈ ਗਿਆ ਨਾ ਆਪਣਾ।
ਇਹਨੂੰ ਕਿੰਨੇ ਦਿਨ ਹੋਏ ਗਵਾਚੇ ਨੂੰ?
ਇਹਨੂੰ ਬਈ 5 4-5 ਦਿਨ ਹੋ ਗਏ।
ਆ ਬੈਠਾ ਬਈ, ਕਾਲਚਰਾਣੀ ਜਾ ਆਇਆ। ਅੰਤ ਹੈ, ਮੰਨ ਜਾ, ਜੰਗ ਲੱਗਣ ਤੋਂ ਪਹਿਲਾਂ ਦੁਨੀਆ ਦਾ ਅੰਤ ਹੈ, ਬਸ ਦੇਖ ਲਿਆ ਮੈਂ।
ਨਹੀਂ, ਜਦੋਂ ਕਾਲ ਚਰਨ ਪਿੰਡ ਆ ਗਿਆ ਫਿਰ ਇਹਨੂੰ ਘਰ ਨਹੀਂ ਦੱਸਿਆ।
ਬਈ ਕਾ ਯਾਰ ਆਪਣੇ ਤੇ ਨਹੀਂ ਸੀ ਜਿਹੜਾ ਕਾਲੀਆਂ ਬਗਲਾਂ ਕਾਲੀਆਂ ਬਗਲਾਂ ਕਹੀ ਸੀਗਾ, ਠੱਪੇ ਮਾਰਦੇ ਆਪਣੇ ਘਰ ਤੇ ਉਦਣ ਹੈ। ਕੀ ਪਤਾ ਰੰਗ ਨਹੀਂ ਯਾਰ, ਏਡੇ ਤਾਂ ਫੁੱਦੂ ਹੈ ਨੇ, ਪਰ ਰੰਗ ਨਾ ਹੋਊ ਆਪਾਂ ਨੂੰ ਯਾਰ। ਚੱਲ ਦੇਖਦੇ ਆਂ ਬਾਬੇ ਕੀ ਸੀਨ ਬਣਦਾ ਨਾ। ਕਬੂਤਰ ਆਪਣਾ ਇਹ ਵੀ, ਆਪਣੇ ਬਹੁਤ ਕਬੂਤਰ ਬਾਹਰ ਫਿਰਦੇ ਆ ਜੀ, ਠੀਕ ਹੈ? ਮੇਨ ਆਪਣੇ ਦੋ ਕਬੂਤਰ ਬਾਹਰ, ਇੱਕ ਤਾਂ ਆਹ ਕੱਲੀ ਬਗਲ ਵਾਲਾ ਹਰੀਆਂ ਵਾਲਾ, ਇੱਕ ਦੋਵੇਂ ਬਗਲਾਂ, ਇੱਕ ਤਾਂ ਦੋਵੇਂ ਬਗਲਾਂ ਵਾਲਾ ਆਹ, ਇੱਕ ਕੱਲੀ ਬਗਲ ਵਾਲੀ ਬਸ ਉਹ।
ਇਹਦਾ ਕਿਵੇਂ ਕਰਕੇ ਹੁਣ?
ਡਾਗੇ ਨੂੰ ਕਿ ਦੇਖੇ ਕੀ ਸੀਨ ਇਹਦਾ। ਉੱਡ ਗਿਆ, ਉੱਡ ਗਿਆ। ਨਹੀਂ ਵੀਰੇ, ਇਹ ਭੈਣ ਨਾ ਕਬੂਤਰ ਦਾ ਬਹੁਤ ਮੰਦਾ ਹਾਲ ਹੈ ਵੇਖਿਆ ਜਾਵੇ ਤਾਂ। ਉਹ ਟੱਪ ਗਿਆ ਵੀ ਬਗਲ ਵਾਲੀ ਭਾਗੇ ਕਬੂਤਰੀ ਥੱਲੇ ਥੱਲੜੀ ਥੱਲੜੀ ਛਾਲ ਦੇ ਥੱਲੇ ਆ ਜਾਓ। ਛਾਲੀ ਛਾਲੀ ਕਬੂਤਰੀ ਬੜਾ ਯਾਰ ਫੁੱਦੂ ਜਿਹਾ ਲੱਗੀ ਜਾਂਦਾ। ਆਇਆ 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 ਆਇਆ। ਕਬੂਤਰਾਂ ਨੂੰ ਪਤਾ ਹੀ ਨਹੀਂ ਲੱਗਦਾ ਸਾਡਾ ਘਰ ਕਿੱਥੇ ਆ, ਕਿੱਥੇ। ਆਇਆ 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 ਆਇਆ। ਛਾਲੇ ਪਾ, ਛਾਲੇ ਪਾ, ਛਾਲੇ ਪਾ, ਛਾਲੇ ਪਾ, ਛਾਲੇ ਪਾ, ਛਤਰੀ ਛਾਲੇ ਪਾ, ਛਾਲੇ ਪਾ, ਛਤਰੀ ਛਾਲੇ ਪਾ, ਛਾਲੇ। ਰੋਕ ਦੇ, ਰੋਕ ਦੇ, ਉੱਚੀ ਆ ਕੇ ਰੋਕ ਦੇ। ਭੈਣ ਦੀ ਕਿੰਨੇ ਆਊਟ ਹੋਏ ਪਏ ਕਬੂਤਰ। ਲੈ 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 ਲੈ, ਮਸਾਂ ਹੀ ਪਹੁੰਚੀ ਆ ਘਰੇ ਇਹ ਵੀ ਵਿਚਾਰੀ। ਚੱਲ ਇਹ ਤਾਂ ਅੱਜ ਦੀ ਆ, ਉਹਨੂੰ 4-5 ਦਿਨ ਹੋ ਗਏ ਕੰਜਰ ਦੇ ਕਮਲੇ ਜਿਹੇ ਨੂੰ।
ਆਪਣਾ ਪਤਾ ਨਹੀਂ
ਬਾ ਕੁਛ ਨਹੀਂ, ਉਹਦਾ ਸੁਖਵੀਰ ਨੇ ਫੋਨ ਕੀਤਾ, ਕਹਿੰਦਾ ਕਬੂਤਰ ਬੈਠਾ ਛੱਪੜ ਤੇ ਵੇਖਣੇ। ਮੈਂ ਕਿਹਾ ਬੱਚਾ ਕਿਸੇ ਦਾ ਵੇਖਿਆ ਤਾਂ ਆਪਦਾ ਹੀ ਬਣ ਗਿਆ ਉਹ। ਐਡਾ ਕੀ ਰਹਿ ਕਬੂਤਰ ਨਿਗਾਹ ਯਾਰ। ਬੁਰਾ ਹਾਲ ਆ ਬਾਬੇ ਯਾਰ ਸੱਚੀ ਬਈ, ਕਬੂਤਰ ਜ਼ਿਆਦਾ ਬਿਮਾਰ ਹੈ। ਦੂਜੀ ਦੂਜੀ ਉਡਾਈ ਕਬੂਤਰਾਂ ਦਾ ਆਹ ਹਾਲ ਥੋੜਾ ਹੁੰਦਾ ਜਿਵੇਂ ਕਬੂਤਰੀ ਆ ਮਰਿਆਂ ਵਾਂਗੂ ਆਈ ਆ। ਲੈ ਦੇਖਿਓ, ਨਾ ਉਹਨੂੰ ਕੋਈ ਸੁਰਤ ਹੈ ਘਰ ਦੀ ਨਾ ਬਾਹਰ ਦੀ। ਆ ਆ ਆ ਆਇਆ ਆਇਆ, ਇੱਕ ਮਿੰਟ ਖੜ ਜਾ, ਚੁੱਪ ਰਹਿ। ਆਇਆ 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 ਆਇਆ।
ਲੈ ਲੈ ਲੈ, ਪਾਣੀ ਕਿਹੜੇ ਹਿਸਾਬ ਤੇ ਪੀਂਦੀ ਐ ਚੋਬਰਾ ਯਾਰ, ਕੌਲਿਆਂ ਵਾਂਗੂ ਯਾਰ ਕਬੂਤਰੀ।
ਬਾਈ ਯਾਰ ਜਦੋਂ
ਦੂਜੀ ਉਡਾਈ ਯਾਰ ਕਬੂਤਰੀ, ਪਾਏ ਮਰੇ ਪਏ ਆ ਕਬੂਤਰ ਯਾਰ।
ਘੰਟਾ ਉੱਡੀ ਜਾਂਦੇ, ਨਿੰਮ ਚ ਬੈਠੀ ਆ ਕੇ ਆਏ ਹੋਣ ਲੱਗ ਗਈ।
ਐ ਬੋਂਗੋ ਹੀ ਪਈ ਹੈ ਕਬੂਤਰੀ। ਨਹੀਂ, ਤੜਕੇ ਉੱਡੇ 2 ਘੰਟੇ ਉੱਡੇ ਕਬੂਤਰ, ਤੜਕੇ 2 ਘੰਟੇ, ਪਰ ਤੜਕੇ ਵਾਲੇ 2 ਘੰਟੇ ਕੀ ਲਈ ਬੈਠੇ ਆ?
ਪਤਾ ਸੰਗਤ ਹੈ ਤੜਕੇ ਤਾਂ ਉੱਡੇ ਆ, ਪਰ ਉਹਨਾਂ ਦਾ ਫਾਇਦਾ ਕੀ ਹੋ ਗਿਆ?
ਚੱਲ ਖੜ ਜਾ ਯਾਰ।
ਸਿੱਧੀ ਆ ਕੇ ਫਿਰ ਨਿੰਮ ਚ ਵੜ ਗਈ।
ਪਹਿਲਾਂ ਸਿੱਧੀ ਬੈਠੀ, ਲਾਹੁਣ ਲੱਗੇ ਤਾਂ ਉੱਡ ਗਈ, ਫਿਰ ਉੱਡ ਕੇ ਤਾਂ ਉੱਚੀ ਜਿਹੜੀ ਬੰਦ ਗਈ ਘੰਟਾ ਤੇ ਨਿੰਮ ਚ ਵੜ ਗਈ ਆ ਕੇ।
ਆਏ ਆ।
ਬੁਰਾ ਹਾਲ ਹੀ ਹੈ ਕਬੂਤਰਾਂ ਦਾ ਬਸ ਯਾਰ। ਹਾਂਜੀ, ਕੰਮ ਧੰਦੇ ਨਿਬੇੜ ਲਏ, ਬਹੁਤ ਤੜਕੇ ਦੀ ਨਹੀਂ ਖਾਧੀ ਰੋਟੀ। ਬਾਦਲ ਚੱਲਦੇ ਆ, ਬਰਗਰ ਬੁਰਗਰ ਕੋਈ ਸਮਾਨ ਪੱਤਾ ਖਾ ਕੇ ਆਉਣੇ ਆ, ਨਾਲੇ ਫੋਨ ਦੀ ਕੇਬਲ ਨਵੀਂ ਲੈ ਕੇ ਆਉਣਾ ਬਈ ਹਨਾ। ਹਿਲਾ ਹਿਲਾ ਕੇ ਕਦੇ ਥੁੱਕ ਲਾਈ, ਕਦੇ ਵਿੰਗੀ ਟੇਢੀ ਕਰਕੇ ਚਾਰਜ ਲਾਉਣੀ ਪੈਂਦੀ ਹੈ। ਫੁੱਲ ਦੁਵਿਧਾ ਹੈ ਤੇਰੇ ਸਾਹਮਣੇ। ਤੂੰ ਐਂ ਦੱਸ ਆਪਣੇ ਲਈ ਇੱਕ ਵੀ ਚੀਜ਼ ਦਿਨ ਚ ਕਿਹੜੀ ਚੰਗੀ ਹੁੰਦੀ ਹੈ? ਜਿੱਥੇ ਹੱਥ ਪਾਉਣਾ ਮਾੜਾ ਹੀ ਉੱਥੇ, ਜਿੱਥੇ ਹੱਥ ਪਾਉਣਾ ਉੱਥੇ ਕੰਮ ਮਾੜਾ ਹੈ। ਸਾਡੇ ਚੱਲ ਕਬੂਤਰਾਂ 'ਚ ਵੈਰ ਸੀ, ਕਿਸਮਤ 'ਚ ਵੈਰ ਸੀ, ਤੇ ਦਮਣੀ ਦੀ ਅੱਖ ਗਈ ਲੈ ਵਿਚਾਰੀ ਦੀ ਹੈ।
ਹਾਂ, ਉਹ ਉਹਦੇ ਬਿਨਾਂ
ਉਹ ਐਂ ਹੀ ਹੋਇਆ ਐਂ ਉਹਨੂੰ
ਉਹ ਕਹਿੰਦਾ ਜੀ ਮੈਂ ਖੋਲਣਾ ਖੋਲ ਅੱਖਾਂ ਚੋਂ ਪਾਣੀ।
ਤੇ ਕੈਪਟਨ ਜੈਕ ਸਪੈਰੋ ਬਣਿਆ ਫਿਰਦਾ ਹੈ ਵਿਚਾਰਾ ਹੈ। ਸੱਚੀ ਗੱਲ ਆ ਯਾਰ, ਇੰਨਾ ਸਾਡੇ
ਮੇਨ ਬੰਦਾ ਜੀ ਸਾਡਾ, ਉਹਨੇ ਕਬੂਤਰ ਵੇਖਣੇ ਹੁੰਦੇ ਸੀ।
ਕਬੂਤਰ ਖਰਾਬ, ਸਾਡੀਆਂ ਚੀਜ਼ਾਂ ਖਰਾਬ, ਸਾਡਾ ਦਮਣੀ ਦੀ ਅੱਖ ਖਰਾਬ, ਸਾਰਾ ਹੀ ਖਰਾਬ ਹੈ ਕੰਮ।
ਸਾਡੇ ਬੰਦੇ ਖਰਾਬ ਆ।
ਲਿਓ ਲੈ, ਤੂੰ ਸਹੀ ਹੈ ਨਾ? ਇਹ ਹਜੇ ਦੀ ਘੜੀ ਸਹੀ ਹੈ ਕਰਾਂ ਮਿੱਠੀ ਲੈਣ ਨੂੰ ਜੀ ਕਰਿਆ ਮੇਰੇ ਪੁੱਤ ਦੀ।
ਆਇਆ ਫਿਰ ਚੱਲੀਏ।
ਤੇ ਬਾਹਰ ਭੇੜ, ਮੋਟਰਸਾਈਕਲ ਬਾਹਰ ਖੜਾ, ਮੈਂ ਪੈਸੇ ਚੱਕ ਲਿਆਵਾਂ। ਰੋਟੀ ਨਹੀਂ ਖਾਂਦੇ, ਬਾਹਰੋਂ ਸਮਾਨ ਖਾਵਾਂਗੇ, ਫੋਨ ਦੀ ਕੇਬਲ ਲਿਆਵਾਂਗੇ। ਲਾਈਟ ਗਈ ਆ ਲਿਓ। ਬਾਬੇ ਉਹਨਾਂ ਕਬੂਤਰ ਬਾਹਲਾ ਜਲੂਸ ਨਿਕਲਿਆ ਪਿਆ ਹਰੀਆਂ ਬਗਲਾਂ ਵਾਲੇ ਦਾ। ਮੇਰੀ ਰਾਏ ਆ ਢਾਂਗੀ ਲਿਆ ਕੇ ਤੈਨੂੰ ਫੜ ਕੇ ਹੀ ਲੈ ਚੱਲ ਗਿਆ ਬਾਈ ਇੱਥੋਂ ਹਨਾ।
ਇੱਕ ਮਿੰਟ ਖੜਿਆ, ਹੁਣੀ ਲਿਆਉਣੀ।
ਚੱਲ ਪਹਿਲਾਂ ਤਾਂ ਐਂ ਕਰੀਏ, ਆਪਾਂ ਮੰਗੂ ਤੋਂ ਕੇਬਲ ਫੜ ਗਈ ਆਈ ਉਹ ਇਹ ਤਾਂ ਇਹਨੇ ਤਾਂ ਬੈਠੇ ਰਹਿਣਾ ਨਹੀਂ, ਕਿੱਥੇ ਆਣਾ ਇੱਥੋਂ।
ਨਹੀਂ, ਹੁਣ ਬਾਅਦ ਚ ਲੈ ਲਾਂਗੇ।
ਬਾਕੀ ਗੱਲ ਆਇਆ ਨਾ ਸਾਲਾ ਪਿੰਡ ਚ ਘਰੇ ਆਏ ਤਾਂ ਸਵਾਦ ਹੀ ਵੱਖਰਾ ਉਹ ਚੀਜ਼ ਦਾ। ਹਾਂਜੀ, ਤੇ ਇਹ ਆ ਲਿਆਂਦੀ ਜੀ ਨਵੀਂ ਕੇਬਲ 150 ਰੁਪਈਆਂ ਦੀ, 150 ਦੀ ਹਨਾ, ਲਾ ਕੇ ਦੇਣੇ ਆ, ਚੱਲਦੀ ਹੈ ਕਿ ਨਹੀਂ ਚੱਲਦੀ ਉਹ ਤਾਂ ਰੱਖ ਲਾਂਗੇ, ਨਹੀਂ ਉਹਨੂੰ ਕਹੇ ਵਾਪਸ ਕਰ ਤੇ ਸਾਨੂੰ ਖਾਣ ਨੂੰ ਦੇ 150। ਹਾਂਜੀ ਬਾਬੇ, ਕੇਬਲ ਲੱਗ ਗਈ ਬਈ ਚਾਰਜ, ਸਹੀ ਆ, ਓਕੇ ਰਿਪੋਰਟਾਂ। ਛਤਰੀ ਲਈ ਚੱਕ ਲਿਓ ਅੰਦਰ ਆ। ਨਹੀਂ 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 ਨਹੀਂ, ਪਿਆਰ ਨਾਲ ਪੁੱਤ, ਪਿਆਰ ਨਾਲ। ਜੇ ਤੇਰੇ ਨਾਲ ਪਿਆਰ ਹੈ, ਤੇਰੇ ਨਾਲ ਮੋਹ ਹੈ ਤੈਨੂੰ, ਤਾਂ ਹੀ ਗੁੱਸੇ 'ਚ ਬੋਲਦੇ ਆ, ਠੀਕ ਆ? ਤਾਂ ਹੀ ਮਿੱਠਾ ਲੈਣਾ ਤੇਰੇ ਮਿੱਠੇ, ਐਂ ਕੋਈ ਚੱਕਰ ਨਹੀਂ। ਤੂੰ ਵਿੱਚ ਬਾਹਰ ਸਾਡੇ ਕੰਮਾਂ ਦੇ, ਮੰਜੇ ਤੇ ਬੈਠ, ਚਿੱਲ ਕਰ। ਹੁਣ ਫਿਰ ਕਬੂਤਰ ਹਰੀਆਂ ਨਾਲ ਫੜ ਕੇ ਲਿਆਉਣਾ ਹੈ?
ਚੱਲ।
ਨਹੀਂ ਰਹਿ ਜਾਂਦਾ ਤਾਂ ਇੱਥੋਂ। ਮੈਂ ਇਹਨੂੰ ਕਿਹਾ ਘਰੇ ਆ ਜਾਊਗਾ ਯਾਰ, ਇਹ ਕਹਿੰਦਾ ਵੀ ਆਪਾਂ ਕਬੂਤਰ ਫੜਨਾ ਆਪਣਾ ਬੜਾ ਜ਼ਰੂਰੀ ਹੈ। ਜ਼ਰੂਰੀ ਹੈ, ਫੜਨਾ ਪਊਗਾ ਹੈ।
ਘਰੇ ਨਾ ਆਇਆ ਫੇਰ? ਘਰੇ ਨਾ ਆਇਆ ਫੇਰ?
ਚੱਲ ਫਿਰ ਫੜ ਲਿਆਉਣੇ ਆ, ਚੱਲ ਚੱਲ ਕੋਈ ਚੱਕਰ।
ਨਾ ਵਾਲ।
ਹਾਂਜੀ, ਆਪਣੇ ਪਿੰਡ ਵੀ ਬਈ ਗੁਰੂ ਘਰ ਤੇ ਬਹਿ ਗਿਆ ਉੱਡ ਕੇ ਹੁਣ, ਕਿਉਂਕਿ ਕਾਲ ਚਰਣੇ ਵੀ ਗੁਰੂ ਘਰ ਤੇ ਬੈਠਾ ਸੀ ਬੱਚਾ ਹਨਾ, ਗੁਰਦੁਆਰੇ ਤੇ ਪੱਠਾ ਆਪਣਾ ਨਾਲ ਪਤਾ ਨਹੀਂ ਕਿਹੜਾ ਹੈ, ਤੇ ਇੱਥੇ ਵੀ ਤਾਂ ਹੀ ਬਹਿ ਗਿਆ।
ਉਹਦੀਆਂ ਵੀ ਦੋਵੇਂ ਬਗਲਾਂ।
ਚੱਲ ਗਏ ਘਰੇ ਫਿਰ, ਹੁਣ ਫਾਇਦਾ ਕੋਈ ਨਹੀਂ, ਛੱਡ ਹੁਣ, ਜਾਂ ਰਹਿਣ ਦੇ, ਬਖਸ਼ ਦੇ ਇਹਨੂੰ, ਛੱਡ ਦੇ ਖੁੱਲਾ, ਜਾਣ ਦੇ ਖੁੱਲਾ, ਆਉਣਾ ਹੋਇਆ ਆਜੂ, ਨਹੀਂ ਤਾਂ ਜਿਹਦੀ ਕਿਸਮਤ ਚ ਉਹਨੇ ਫੜ ਲੈਣਾ।
ਬਖਸ਼ ਦੇ, ਖੁੱਲਾ ਹੀ ਰਹਿੰਦੇ
ਪਰ ਤੜਦਾ ਨਹੀਂ, ਮਰ ਜੂ ਇੰਨਾ ਪਤਾ ਇਹ ਕਿਸੇ ਦੇ ਘਰ ਤੜਦਾ ਨਹੀਂ, ਇੰਨਾ ਯਕੀਨ ਹੈ ਤੇ। It's burger time ਮੇਰੇ ਵੀਰੋ, ਮੇਰੇ ਵਾਲਾ ਬਣ ਕੇ ਆ ਰਿਹਾ, ਆ ਹੀ ਗਿਆ ਪੰਨਾ ਲਾਲ ਦਾ ਬਰਗਰ। ਚਲੋ ਜੀ ਖਾ ਕੇ ਚੱਲਦੇ ਆ ਪਿੰਡ। ਬਣ ਰਿਹਾ ਸੀ ਪੂਰਾ। ਆ ਦੇਖੋ ਐਂ ਵੀ ਦੀਆਂ ਕੱਟਣਾ।
ਬਿਲਕੁਲ ਧਿਆਨ ਲੱਗੇ ਸਵਾਦ।
ਵੇਖੋ ਡਰਦਾ, ਵੇਖੋ ਵੇਖੋ ਵੇਖੋ। ਤਿੰਨੇ ਫਲੇਵਰ ਮੁੰਡੇ ਨੂੰ ਕਹਿੰਦਾ ਮੈਂ ਪਾ ਲੈ। ਇੱਕ ਪਾਦਾ ਫਲੇਵਰ, ਲਓ ਜੀ ਦੂਜਾ ਫਲੇਵਰ, ਲਓ ਜੀ ਦੂਜਾ ਫਲੇਵਰ, ਹੁਣ ਉਹ ਤੀਜਾ। ਯਾਰ ਇੱਕ ਥਾਂ ਤੇ ਤਿੰਨ ਫਲੇਵਰ ਕੱਢੀ ਜਾਂਦਾ ਨਾ, ਇਹ ਭੈੜਾ।
ਉਹ ਥੱਲੇ ਰੱਖਣੇ ਆ ਇਹ।
ਰੱਖਣਿਆਂ ਨੂੰ ਵਿੱਚ ਹੋਰ ਨਾ ਕਿਤੇ ਬੰਕਰ ਹੋਵੇ ਥੱਲੇ। ਓਹੋ, ਕੀ ਹੋ ਗਿਆ?
ਮੁੱਕ ਗਿਆ ਕਹਿੰਦੇ।
ਨਹੀਂ ਨਹੀਂ, ਮੁੱਕਦਾ ਮੁੱਕਦਾ ਨਹੀਂ ਆਏ ਮੋਹਾ ਹੱਸੀ ਜਾਂਦਾ ਤੂੰ ਕਹਿਣਾ ਮੁੱਕ ਜੰਮ ਗਿਆ।
ਯਾਰ ਯਾਰ ਉਹ ਜੰਮ ਗਿਆ ਬਰਫ।
ਓਹੋ, ਸਭ ਲੈ ਕੇ ਕਰੋ
ਕੋਈ ਨਹੀਂ, ਕਿੰਗ ਤੋਂ ਲੈ ਕੇ
ਬਣਾ ਦੇ ਬਣਾ ਦੇ।
ਮਹਿੰਦਰ ਮਹਿੰਦਰ ਤੋਂ ਸੰਭਲ ਮੰਗਾ ਕੇ।
ਕੱਢਤਾ ਮੁੰਡਾ ਇੱਕ ਮਿੰਟ, ਬਸ ਬਸ, ਉਹ ਚੱਕ ਪਾਤਾ ਲਾਲ ਜਾ। ਹਾਂ, ਬਣਾਤੀ ਗੱਲ।
ਨਹੀਂ ਤਾਂ ਮਹਿੰਦਰ ਸੰਗ ਲੈ ਜੂ।
ਉਹ ਚੱਕ, ਉਹ ਚੱਕ ਜੀ।
ਹੜਦਾ ਨਹੀਂ ਹੁਣ ਕੰਧ ਵੀ ਪਾਊਗਾ।
ਇੱਕ ਮਿੰਟ ਖੜ ਜਾ ਖੜ ਜਾ ਖੜ ਜਾ, ਖੜ ਜਾ, ਬਣਾ ਦੇ ਤੈਨੂੰ ਤੇਰਾ ਐਟਵਾਣਾ ਵਾ ਕਰਾਂ, ਚੁੱਪ ਕਰ ਜਾ ਤੂੰ। ਠੀਕ ਹੈ ਕਿ ਨਹੀਂ? ਤੇ ਜੇ ਉਹਦੇ ਅੱਖ ਨੂੰ ਕੱਚੇ ਰਹਿ ਗਏ ਤਾਂ ਹੋਰ ਵੀ ਪਾ ਕੇ ਦਊਗਾ ਆਪਾਂ ਨੂੰ।
ਹਾਂ, ਹੋਰ ਵੀ ਪਾ ਦੂਗਾ।
ਇੰਨੀ ਯਾਰੀ ਹੈ ਇਹਦੇ ਨਾਲ, ਹੋਰ ਦੱਸ। ਲੈ ਬਾਈ, ਓਕੇ ਰਿਪੋਰਟ। ਹੁਣ ਖਾ ਲਗੇ ਮੁੰਡਾ, ਹੁਣ ਡੋਲੀ ਨਾ ਡੋਲੀ ਘੱਟ ਤੇ ਖਾਣਾ ਤੈਨੂੰ ਦੱਸਤਾ। ਗੱਲ ਜਿਹੜੀ ਪੱਕੀ ਹੈ ਕੀੜੀਆਂ ਇੱਥੇ ਨਾ ਓਏ। ਆਪਾਂ ਹੈ ਕਲਾਂ ਦੇ ਉੱਤੇ ਲੋਟਾ ਉੱਥੇ ਹੀ ਬਹਿ ਜਾਣਾ ਯਾਰ, ਕੋਈ ਸੰਗ ਨਹੀਂ, ਕੋਈ ਸ਼ਰਮ ਨਹੀਂ, ਕੋਈ ਐ ਨਹੀਂ ਕੌਣ ਵੇਖੇ ਤੇ ਕਿੱਥੇ ਬੈਠੇ ਕੀ ਕਰੀ ਜਾਂਦੇ ਹਨਾ। ਓਵਰ ਹੈ ਦਿਮਾਗ ਆਪਣਾ ਮੰਨ ਜਾ। ਚਲੋ ਖਾ ਕੇ ਬਾਬੇ ਚੱਲਦੇ ਆ ਘਰ ਨੂੰ, ਮੈਂ ਫਿਰ ਦੱਸਦਾ। ਦੋ ਕੁਲਫੀਆਂ ਹੋਰ ਫੜ ਲਵਾਂਗੇ, ਠੀਕ ਆ। ਖੜ ਜਾ ਬਾਈ, ਆਂ ਤਾਂ ਸਿੱਟਣਾ ਨਹੀਂ ਕਿਤੇ, ਬੇਇੱਜ਼ਤੀ ਕਰਾ ਦੇ ਮੇਰੀ ਤੂੰ। ਚੱਲ ਗਿਆ ਪਿੰਡ ਬਈ, ਬਹੁਤ ਧੱਕਾ ਹੁਣ ਤਾਂ ਮੋੜਦਾ ਫਿਰ।
ਚੱਲ ਚੱਲ, ਕੱਟ ਦੇ ਕੱਟ ਦੇ ਰੋਡ।
ਚੱਲ ਕਾਕੇ ਚੱਲ ਗਏ, ਚੱਲ ਜਾ ਕੱਟ। ਹਾਂਜੀ ਮੇਰੇ ਵੀਰੋ, ਤੇ ਹੁਣ ਰੱਖੇ ਜੀ ਉੱਡਣ ਵਾਲੇ ਕਬੂਤਰਾਂ ਨੂੰ ਦਾਣੇ ਜਮਾਂ ਥੋੜੇ ਥੋੜੇ, ਜਮਾਂ ਹੀ ਭੁੱਖੇ ਰੱਖਵੇਂ ਜਮਾਂ ਹਨਾ। ਭੁੱਖੇ ਰੱਖ ਕੇ ਕੱਲ ਨੂੰ ਫੇਰ ਕੱਢਾਂ, ਕੋਈ ਚੱਕਰ ਵਾਲੀ ਗੱਲ ਨਹੀਂ ਹਨਾ। ਫਿਰ ਵੇਨਾ ਟ੍ਰੀਟਮੈਂਟ ਕਰਨ ਦੀ ਲੋੜ ਹੈਗੀ ਕਬੂਤਰਾਂ ਨੂੰ ਕਿ ਕੀ ਹਿਸਾਬ ਕਿਤਾਬ ਹਨਾ। ਬਾਕੀ ਯਾਰ ਲਗਭਗ ਲੋਕ ਆਈਂ ਕਹਿੰਦਾ ਬੁਖਾਰ ਹੈ ਕਬੂਤਰਾਂ ਅੰਦਰ ਹਨਾ, ਵੀ ਵਾਇਰਸ ਕਰਕੇ ਬੁਖਾਰ ਹੈ ਇਹਨਾਂ ਨੂੰ। ਫਿਰ ਉਹ ਬੁਖਾਰ ਦੀ ਉਹ ਮੈਡੀਸਨ ਪਾ ਦਿੰਦੇ, ਕੋਈ ਚੱਕਰ ਨਹੀਂ ਹਨਾ, ਉਹ ਵੀ ਹੱਲ ਹੈਗਾ ਆਪਣੇ ਕੋਲੇ, ਉਹ ਵੀ ਕਰ ਦਾਂਗੇ ਜੇ ਕਰਨ ਦਾ ਚੱਕਰ ਹੋਇਆ ਤਾਂ। ਆਇਓ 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 ਪੁੱਤ, ਠੀਕ ਹੈ। ਬਾਕੀ ਕੇਰਾ ਇਹਨਾਂ ਨੂੰ ਖਾਣ ਦਿਓ। ਲਓ ਜੀ, ਮੋਰ ਅੱਜ ਫੇਰ ਫਿਰਦੇ ਆ, ਮੈਂ ਆਵਾਜ਼ ਸੁਣ ਕੇ ਬਾਹਰ ਆਇਆ। ਇਹ ਮੇਲ ਲੱਗਦਾ ਮੈਨੂੰ ਹਨਾ ਯਾਰ। ਫਿਰ ਮੇਲ ਇੱਥੇ ਤੇ ਇਹਦੀ ਫੀਮੇਲ ਕਿੱਧਰ ਗਈ ਯਾਰ? ਇਹ ਤਾਂ ਇਕੱਠੀ ਸੀ ਹਨਾ, ਜਾਂ ਉਹਨੂੰ ਭਾਲ ਰਿਹਾ, ਥੱਲੇ ਥੱਲੇ ਬੈਠੀ ਉਹਦੇ ਕੋਲ ਦੇਖੀ ਜਾਂਦਾ ਮੈਨੂੰ ਲੱਗਦਾ। ਤੇ ਕੰਮ ਕਾਫੀ ਨਿਬੇੜ ਤੇ ਮੇਰੇ ਵੀਰ, ਊਡਰਾਂ ਨੂੰ ਦਾਣਾ ਪਾਣੀ ਪਾਤਾ, ਵੱਡਿਆਂ ਨੂੰ ਸਾਰਿਆਂ ਨੂੰ ਪਾਣੀ ਪਾਤਾ, ਚੋਬਰ ਨੇ ਬਈ ਆਉਣ ਸਾਰ। ਆਪਣਾ ਹੱਥ ਨੇ ਸਪੀਡ ਸਲੋ ਹੋ ਜਾਂਦੀ ਥੋੜੀ ਜਿਹੀ ਇੰਜਨ ਦੀ।
ਅੱਧਾ ਹੋਰ
ਤੇ ਦਾਣੇ ਪਾਗੇ ਫਿਰ ਆਪਾਂ। ਤੂੰ ਭੈਣ ਨਾ ਰਾਜ ਨਾ ਖੋਲਿਆ ਕਰ ਵੀ ਤੈਨੂੰ ਤੇਰੇ ਟਾਇਰ ਜਾਣਾ ਪਾਉਣਾ ਪੈ ਜੇ, ਮੈਨੂੰ ਐਂ ਲੱਗਦਾ।
ਚੱਲ ਬਈ,
ਖੜ ਜਾ, ਤੂੰ ਦਾਣੇ ਪਾਉਣੇ ਆ ਵਿੱਚ ਸਰਵਾਲਿਆ ਹੈ। ਬੜਾ ਮੋਹ ਕਰਦਾ ਇਹਦਾ ਚੰਦਰੀ ਦਾ। ਤੜਕੇ ਨਾ ਇੰਨਾ ਠਿੱਠ ਕਰਦਾ ਬਈ, 5 ਵਜੇ ਉਠਾ ਲੈਂਦਾ ਮੈਨੂੰ ਇਹ।
ਪੈਰ ਚੱਲ ਦੋ ਤੇਰੇ।
ਪੈਰ ਕੀ ਉੱਤੇ ਬੈਠਾ ਤੇ ਕੰਬਲ ਕੜਚ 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 ਕੜਚ। ਮੈਂ ਕਿਹਾ ਪੜਾਕੇ ਕਾਹਦੇ ਪਈ ਜਾਂਦੇ, ਵੇਖਿਆ ਸਾਰੇ ਹੀ ਚੱਬ। ਚੱਲ ਸ਼ੇਰਾ ਪਾਈਏ ਦਾਣੇ, ਕਿਸੇ ਵੀ ਵਕਤ ਟਰੇ ਹੱਥ ਸੇ ਛੂਟ ਸਕਤੀ ਹੈ। ਪਾਸੇ ਹੋ ਜੇ, ਕਬੂਤਰ ਬਾਹਰ ਨਿਕਲੇ, ਖੁੱਡਾ ਖੋਲ ਦੇ ਜੀ। ਹੋ ਜਾ ਹੋ ਜਾ ਪਾਸੇ, ਸਾਰੇ ਵੱਡੇ ਕਬੂਤਰ ਯਾਦ ਕਰਦੇ ਜੰਗ ਲੱਗਣ ਲਈ। ਆਇਓ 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 ਪੁੱਤ, ਰੱਖ ਦੇ ਰੱਖ ਦੇ, ਵੱਡੇ ਕਬੂਤਰਾਂ ਨੂੰ ਵੀ ਰੱਖ ਦੇ। ਇਹ ਭੁੱਖੇ, ਇੱਕ ਮਿੰਟ ਖੁੱਲਾ ਰਹਿਣ ਦੇ, ਇਹ ਭੁੱਖੇ ਹੀ ਮਾਰ ਦੇ।
ਬਾਹਰ ਨਾ ਕੱਢ ਦਈਏ ਆਪਾਂ।
ਨਹੀਂ ਨਹੀਂ, ਵੇਖ ਵੇਖ ਫੰਗ ਆਉਂਦੇ ਭੇੜ ਦੇ।
ਓਏ ਆ ਗਿਆ ਕਬੂਤਰ ਬੈਠਾ, ਪਤਾ ਨਹੀਂ ਕਿਹੜਾ ਆਇਆ ਸੀਗਾ, ਜਮੀ ਬਹਿੰਦਾ ਬਹਿੰਦਾ ਟੱਪ ਗਿਆ, ਮੈਨੂੰ ਲੱਗਦਾ ਉਹੀ ਹੈ ਆ ਟੂਸਿਆਂ ਵਾਲੀ ਹੈ। ਆਓ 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 ਆਓ। ਹਾਂਜੀ, ਰੱਖੋ ਜੀ ਬੈਠਕ ਵਿੱਚ। ਬਸ ਥੋੜੇ ਜਿਹੇ ਖਿਲਾਰ, ਉਰਾਂ ਨੂੰ ਖਿਲਾਰ ਹੁਣ। ਹੋਰ ਖਿਲਾਰ ਦੇ ਮੁੱਠੀ, ਹੋਰ ਖਿਲਾਰ ਦੇ ਮੁੱਠੀ, ਹੋਰ ਖਿਲਾਰ ਦੇ। ਵੇਖ ਵੇਖ ਅੱਜ ਬਣਦਾ ਸੀਨ। ਬਸ ਆਇਆ ਬੇਟਾ, ਆਇਆ, ਆਇਆ, ਆਇਆ। ਹੁਣ ਦੂਸਰਾ ਇਹ ਭਰਾਵਾ ਬੱਚੇ ਪਾਲਦਾ ਹੈ ਤੇ ਹੋਰ ਤਾਂ ਕਰਕੇ ਬੱਚੇ ਕੀ ਵਿਖਾਉਣੇ ਰਹਿੰਦੇ, ਫਿਰ ਵਿਖਾਵਾਂਗੇ।
ਛਿੱਟ ਜੇ ਤਾਂ ਹੋਣਗੇ ਮੂੰਹ ਤੇ ਯਾਰ।
ਦੂਰਬੀਨ ਲਿਆਉਣ ਵਾਲੀ ਜਿਹੜੀ ਉਹਨਾਂ ਕੋਲੇ ਸੀਗੀ ਯਾਰ। ਹਾਂਜੀ, ਚਲਿਆ ਚੋਬਰ ਜੀ ਤੇ ਬਾਬਾ ਮੇਜਰ, ਠੀਕ ਹੈ ਕਿ ਨਹੀਂ? ਹਾਂਜੀ, ਕਬੂਤਰੀਆਂ ਆ ਗਈਆਂ ਸੀਗੀਆਂ ਬਾਬੇ ਦੀਆਂ ਆਪਣੇ ਕੋਲ ਯਾਰ, ਸਾਨੂੰ ਪਤਾ ਨਹੀਂ ਲੱਗਾ, ਭੁਲੇਖੇ ਨਾਲ ਫੜ ਲਈਆਂ। ਗਲਤੀ ਸ਼ਲਤੀ ਮਾਫ। ਆਹ ਬੰਦਿਆਂ ਨੂੰ ਨਹੀਂ ਪਤਾ ਸਾਡੇ ਨੂੰ, ਤਾਂ ਕਰਕੇ ਇਹ ਤਾਂ ਉਹੀ ਧੱਕੇ ਨਾਲ ਹੀ ਆ ਕੇ ਬਹਿ ਗਈਆਂ। ਆ ਵੀ ਰਾਤ ਨੂੰ ਬਾਬਾ ਲੱਗੀ ਪਈ ਤੇ ਆ ਕੇ ਬੈਠੀ ਸੀਗੀ। ਅਸੀਂ ਗਿੱਦੜਬਾਹੇ ਜਾ ਵੜਿਆ ਕਬੂਤਰੀ ਤੇ ਆ ਕੇ ਵੇਖੇ ਤੇ ਲੱਗੀ ਪਈ ਤੇ ਬੈਠੀ। ਤੇ ਦੂਜੀ ਕਬੂਤਰੀ ਜਿੱਦਣ ਮੈਂ ਨਵੇਂ ਆਪਣੇ ਦਿਖਾਈ ਬਾਬਾ ਕਬੂਤਰੀ, ਤੇ ਦੂਜੀ ਕਬੂਤਰੀ ਜਿੱਦਣ ਆਪਾਂ ਨਵੇਂ ਕਬੂਤਰ ਕੱਢਿਆ ਬਾਹਰ ਤੇ ਉਦਣ ਭੜਕਾਈ ਜਾਂਦੇ ਸੀਗੇ, ਇਹ ਆ ਕੇ ਉਦਣ ਡਿੱਗ ਪਿਆ ਆਪਣੀ ਛਤਰੀ ਤੇ, ਤਾਂ ਕਰਕੇ। ਚਲੋ ਕੋਈ ਦਿੱਕਤ ਨਹੀਂ, ਚੱਲਦਾ ਹੀ ਆ ਆਪਣਾ ਸਿਸਟਮ ਤਾਂ। ਇੱਕ ਆ ਹੋਰ ਆਇਆ ਬੈਠਾ, ਕੋਈ ਗੱਲ ਨਹੀਂ, ਜਿਹਦਾ ਹੈਗਾ ਆ ਗਿਆ ਤਾਂ ਲੈ ਜੂਗਾ, ਮੁੱਕਦੀ ਗੱਲ ਆ। ਸਹੀ ਹੈ ਕਿ ਨਹੀਂ ਬਾਬਾ? ਜਵਾਬ ਕੋਈ ਨਹੀਂ। ਠੀਕ ਆ, ਬਾਏ ਬਾਏ। ਇੱਕ ਬੱਚਾ ਜਿਹਾ ਹੋਰ ਆ ਕੇ ਬਹਿ ਗਿਆ ਬਈ, ਲੱਗੀ ਤੇ ਆ ਕੇ ਬੈਠਾ, ਕੋਈ ਭੜਕਾਈ ਨਹੀਂ, ਕੋਈ ਕੁਛ ਨਹੀਂ। ਆਪਣਾ ਹਰੀਆਂ ਬਗਲਾਂ ਨਾਲ ਬਾਹਰ ਫਿਰਦਾ ਹਨਾ, ਤੇ ਉਹਦੇ ਕਰਕੇ ਆਪਾਂ ਉਹ ਕੀਤਾ ਸੀਗਾ। ਹਾਂ, ਕਿੱਧਰ ਤੂੰ ਹੋਰ ਨਾ ਮਗਰ ਜਾ ਕੇ ਬੰਝ ਪੱਟ ਦੇ ਕਿਤੇ। ਆਪਣਾ ਹਰੀਆਂ ਬਗਲਾਂ ਵਾਲਾ ਬਾਹਰ ਆ ਬਈ ਹਨਾ, ਤੁਹਾਨੂੰ ਪਤਾ ਹੈ, ਵਿਖਾ ਕੇ ਲਿਆਏ ਆ। ਉਹਦੇ ਕਰਕੇ ਛਤਰੀਆਂ ਲੱਗੀਆਂ ਪਈਆਂ ਤੇ ਕਾਹ ਕਾਲਾ ਘੰਡ ਤੇ ਕਾਲੇ ਟੂਸੇ ਦਾ ਲੱਗੀ ਤੇ ਆ ਕੇ ਫੇਰ ਬਹਿ ਗਿਆ ਹਨਾ। ਚੱਲ ਕੋਈ ਨਾ, ਜਾਨਵਰ ਦਾ ਕੀ ਆ, ਤਾੜ ਲਾਂਗੇ ਅੰਦਰ ਵਿਚਾਰਾ। ਜਿਹਦਾ ਹੋਇਆ ਕੋਈ ਜਵਾਬ ਨਹੀਂ, ਲੈ ਜੀ ਆ ਕੇ ਆਪਦਾ ਸਿੱਧਾ ਹੀ ਹਿਸਾਬ। ਹਾਂਜੀ, ਆ ਗਏ ਇੱਧਰਲੇ ਘਰੇ ਤੇ ਲੈ ਆਏ ਲਿਓ ਵਾਸਤੇ ਰੋਟੀ ਐਂਡ ਲੱਸੀ। ਊ ਲਿਓ ਬੇਟਾ, ਆ ਜਾ, ਆ ਜਾ ਮੇਰੀ ਰਾਣੀ ਸੁੰਦਰਾ, ਬੱਕਰੀ ਕੰਨਾ ਮੇਰਾ ਲਿਓ। ਚੱਲ ਕਰਾਂ ਖਾਣ ਦੇ ਰੋਟੀ, ਫਿਰ ਲੱਸੀ ਪਾ ਦੇ। ਬਾ ਠੀਕ ਆ, ਓਕੇ ਆ ਬ్రో। ਐਨਕ ਵੀ ਤੇ ਆ ਗਈ ਮੈਨੂੰ ਹਨਾ ਚਾਚੇ ਦੇ ਮੁੰਡੇ ਦੀ। ਸੌਂਨੇ ਆ ਯਾਰ, ਫਿਰ ਕੱਲ ਉੱਠਣਾ, ਕਬੂਤਰ ਵੀ ਸਾਂਭਣੇ ਆ ਦੋ, ਦੇਖਤੇ हैं क्या बनता है।